ਮਾਪਿਆਂ ਨੇ ਨੋ ਹੀ ਐਸਾ ਰੱਖ ਦਿੱਤਾ ਦਿਲਜੀਤ ਦਾ ਦਿਲ ਜੀਤ ਅੱਜ ਮੈਂ ਦੇਖ ਰਿਹਾ ਚਾਰੇ ਪਾਸੇ ਇਹ ਦਿਲਜੀਤ ਦੀ ਹੀ ਜੀਤ ਹੈ ਯਥਾ ਨਾਮ ਤथा ਗੁਣ ਪਰਮਾਤਮਾ ਨੇ ਉਹੀ ਗੁਣ ਦਿੱਤਾ ਹੈ ਦਿਲਜੀਤ ਨੇ ਦਾ ਗੁਣ ਦਿੱਤਾ ਹੈ ਔਰ ਕਲਾ ਲੋਦੇ ਵਿੱਚ ਨਹੀਂ ਦੁਨੀਆ ਭਰ ਦੇ ਵਿੱਚ ਦਿਲਜੀਤ ਦੇ ਐਸੇ ਰੰਗਲੇ ਰੰਗਲੇ ਨੇ ਦਿਲਜੀਤ ਦੀਆਂ ਗੱਲਾਂ ਹੁੰਦੀਆਂ ਨੇ ਦਿਲਜੀਤ ਦੇ ਗਾਣੇ ਸੁਨੇ ਜਾਂਦੇ ਨੇ ਮੈਂ ਇੱਕ ਗੱਲ ਹੋਰ ਕਹਾਂਗਾ ਉਹ ਇਹ ਐ ਜਿੱਥੇ ਤੇ ਕੰਬਲ ਬਣਦੇ ਨੇ ਜਿੱਥੇ ਚੰਦਰਾ ਬਣਦੀਆਂ ਨੇ ਜਿੱਥੇ ਸ਼ਾਲਾਂ ਬਣਦੀਆਂ ਨੇ ਜਿੱਥੇ ਇਹ ਸਾਈਕਲ ਇੰਡਸਟਰੀ ਹੈ ਪਰ ਇੱਕ ਅਲਾਕਾ ਨਾਲ ਦੀ ਵੀ ਇੰਡਸਟਰੀ ਹੈਗੀ ਹੈ ਮੈਨੂੰ ਗਉਂਦੇ ਨੂੰ ਬਹੁਤ ਚਿਰ ਹੋ ਗਿਆ ਇੰਨੀ ਜਨਤਾ ਇੰਨਾ ਪਿਆਰ ਮੈਂ ਜ਼ਿੰਦਗੀ ਚ ਪਹਿਲੀ ਵਾਰੀ ਦੇਖ ਰਿਹਾ ਆ ਆਪ ਜੀ ਦਾ ਮੈਨੂੰ ਯਾਦ ਐ ਦੇਖੋ ਗੱਲ ਇਹ ਹੈ ਝੂਠ ਬੋਲਣਾ ਚੰਗੀ ਗੱਲ ਨਹੀਂ ਹੁੰਦੀ ਹੈ ਮੈਨੂੰ ਯਾਦ ਹੈ ਸਾਡੇ ਇੱਕ ਪ੍ਰੋਗਰਾਮ ਤੇ ਉਦੋਂ ਸਾਡੀ ਫਿਲਮ ਆਈ ਸੀ ਸੈਦਾਂ ਜੋਗਨ ਤੋਂ ਬਟ ਲਾਟਿਆਂ ਦੇ ਵਿੱਚ ਮੇਰਾ ਖਿਆਲ ਹੈ ਦਾ 15000 20000 ਬੰਦਾ ਹੋਊਗਾ ਪਰ ਅੱਜ ਜਦੋਂ ਮੈਂ ਦੇਖ ਰਿਹਾ ਇੱਥੇ ਘੱਟ ਤੇ ਘੱਟ 40 50000 ਬੰਦਾ ਹੈ ਤਾਂ ਬੜੀ ਖੁਸ਼ੀ ਹੋ ਰਹੀ ਹੈ ਜਰਾ ਜ਼ੋਰ ਨਾਲ ਦਲਜੀਤ ਦੇ ਨਾਮ ਤੇ ਤਾੜੀ ਮਾਰ ਦਿਓ ਬਹੁਤ ਬਹੁਤ ਮਿਹਰਬਾਨੀ ਬਹੁਤ ਬਹੁਤ ਸ਼ੁਕਰੀਆ ਜੈ ਹਿੰਦ